ਅਜੀ ਕੀ ਨਾਮਾ ਲਟਾ ਅਜੀ ਕੀ ਨਾਮਾ ਲਟਾ ਨਾ ਕੋਈ ਨਹੀਂ ਹੈ ਹੈ ਅਪੜੀ ਪੜੀ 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 ਮਿਲੜ ਫੜਾ ਲ ਫੜ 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 ਫੜਲਾ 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 ਇਹਨੂੰ ਫੜਲਾ ਹਰੇ ਫੋੜ ਕੇ ਮਾਰ ਲੈ ਫੋੜ ਕੇ ਮਾਰਿਆ ਮੇਰੀ ਗੱਡੀ ਚ ਮਾਰਿਆ ਤੂੰ ਬੰਦੇ ਦੇਖ ਅੱਜ ਕਰ ਮੁਲਾਜ਼ਮ ਨੇ ਜਿਹੜੀ ਆ दारू ਦਾ दा, दारू ਪੀਤੀ ਹੋਈ ਆ ਤੂੰ ਤੇ ਧੱਕਾ ਮਾਰਾ ਨੂੰ ਜਿਹੜਾ ਆ ਪੱਤਰ ਜਿੱਤਿਆ ਖੜਾ दारू ਬਿਨਾ दारू ਕਿੱਰੀ ਗਿਆ ਬਰਰੇ ਪੀਤੀ ਆਂ ਬਿੱਲ ਲਗਾਓ ਬਿੱਲ ਦੇ ਹੋ ਕੇੜੇ ਫੋਨ ਆ ਛੱਡ ਦੇ दारू ਬਾਥੂਮ ਕਰ ਰੋ ਤੈਨੂੰ ਘਰ ਤੁਸੀਂ ਤੂੰ ਹੈਂ ਕੀ ਆ ਮੁਲਾਜ਼ਮ ਕੱਢੋ ਭਾਈ ਜੀ ਕਿਹੜੇ ਥਾਣੇ ਤੋਂ ਦੱਸਦਾ ਦੋ ਮੈਨੂੰ ਕਿਹੜਾ ਥਾਣਾ ਥਾਣਾ ਕਹਿੰਦਾ ਬੰਦਾ ਥਾਣਾ ਕਿਹੜਾ ਬੰਦਾ ਥਾਣਾ ਕਿਹੜਾ ਬੰਦਾ ਥਾਣਾ ਕਿਹੜਾ ਬੰਦਾ ਥਾਣੇ ਤੋਂ ਤੁਸੀਂ ਕਿਹੜੀ ਤੁਸੀਂ ਕੀ ਹੋ ਮੈਂ ਪੱਤਰਕਾਰ ਆ ਪੱਤਰਕਾਰ ਕਿਹੜੀ ਰੋ ਭਾਜੀ ਕਰੋ ਮੈਨੂੰ ਰੋ ਥੱਪੜ ਮਾਰਦਾ ਭਾਜੀ ਥੱਪੜ ਮਾਰਿਆ ਨੇ 10 ਥੱਪੜ ਕਾ ਮਾਰਿਆ ਮੇਰੇ ਥੱਪੜ ਕਾ ਤੇ ਓ ਥੱਪੜ ਚ ਕੋਈ ਹੈ ਜੀ ਆ ਤੂੰ ਥੱਪੜ ਕਾ ਤਾਂ ਮਾਰਿਆ ਚੀਜ਼ ਕੀ ਆ ਤੂੰ ਥੱਪੜ ਕਾ ਤਾਂ ਮਾਰਿਆ ਮੇਰੇ ਓ ਚੀਜ਼ ਕੀ ਆ ਤੂੰ ਥੱਪੜ ਕਾ ਤਾਂ ਮਾਰਿਆ ਮੇਰੇ ਥੱਪੜ ਕਾ ਤਾਂ ਮਾਰਿਆ ਮੇਰੇ ਓ ਚੀਜ਼ ਕੀ ਆ ਤੈਨੂੰ ਮੈਂ ਕਹਾਂ ਅੰਕਲ ਬਾਥਰੂਮ ਨਹੀਂ ਕਰਦਾ ਸੀ ਤੂੰ ਚੰਗਾ ਲਾਦਾ ਮੈਂ ਚੱਕਰ ਹੀ ਕਰ ਹਾਂ ਇਹ ਰੋਡ ਤੇ ਤਾਂ ਬਾਥਰੂਮ ਕਰਦਾ ਪਿਆ ਸੀਗਾ ਦਾਰੂ ਬਹੁਤ ਬਹਾਸ ਨੂੰ ਕਾਟ ਦਾਰੂ ਫੁੱਲ ਬਿੱਤੀ ਹੋਈ ਆ ਫੁੱਲ ਬੜਾ ਫੁੱਲ ਹਾਰੇ ਕੋ ਭਾਜੀ ਬਾਥਰੂਮ ਵਿੱਚ ਰਖਲੇ ਰੋੜ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਹ ਤੇ ਮੈਂ ਆਪਣੀ ਲਾਈਵ ਚੱਲਦਾ ਪਿਆ ਲੈ ਨਹੀਂ ਲਾਈਵ ਚਲਾ ਦਿਓ ਲਾਈਵ ਦਾ ਲਾਈਵ ਚਲਾ ਚਲਾਇਆ ਲਾਈਵ ਚਲਾ ਚਲਾ ਨੰਬਰ ਕੀ ਹੈਗਾ ਕਰੋ ਯਾਰ ਭਾਜੀ ਨੰਬਰ ਦਿਖਾਓ ਦਿਖਾਓ ਭਾਜੀ ਰੋੜ ਦੇ ਉੱਤੇ ਅੱਜ ਗੁਰਪੁਰੂ ਦਾ ਪ੍ਰੋਗਰਾਮ ਨਾਲ ਰੋੜ ਦੇ ਉੱਤੇ ਮੂਤਾ ਪਿਆ ਸੀਗਾ ਦਾਰੂ ਬਿੱਤੀ ਹੋਈ ਆ ਜੀ ਇਹ ਫੱਪੜ ਮਾਰਿਆ ਨੇ ਤੁਹਾਡੇ ਪਤਾ ਨਹੀਂ ਤੁਹਾਨੂੰ ਹੋ ਗਿਆ ਤੁਹਾਨੂੰ ਦੱਸਦਾ ਮੈਂ ਨਾਂ ਪਾ ਕੇ ਰੋਇਆ ਹਲੋ ਹਰਿਸ਼ਾ ਮਨਦੀਪ ਸਿੰਘ ਮਨਦੀਪ ਸਿੰਘ ਆ ਖੜਜੋ ਮੈਂ ਮਨਦੀਪ ਸਿੰਘ ਮਨਦੀਪ ਸਿੰਘ ਆ ਨਾਮ ਮੇਰਾ